ਮਾਣਯੋਗ ਚੋਣ ਕਮਿਸ਼ਨ ਦੀਆਂ ਹਦਾਇਤਾਂ ਤਹਿਤ ਲੋਕ ਸਭਾ ਚੋਣਾਂ ਦੌਰਾਨ ਨਸ਼ੇ ਦੀ ਵਰਤੋਂ ਨੂੰ ਰੋਕਣ ਦੇ ਲਈ ਪੰਜਾਬ ਪੁਲਿਸ ਤੇ ਐਕਸਾਈਜ਼ ਵਿਭਾਗ ਵੱਲੋਂ ਵਿਸ਼ੇਸ਼ ਅਭਿਆਨ ਚਲਾਇਆ ਗਿਆ। ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ ਆਈਪੀਐਸ ਸ਼੍ਰੀ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਗੁਰਦਾਸਪੁਰ ਪੁਲਿਸ ਨੇ ਥਾਣਾ ਭੈਣੀ ਮੀਆਂ ਖਾਂ ਦੇ ਅਧੀਨ ਆਉਂਦੇ ਪਿੰਡ ਮੋਚਪੁਰ ਦੇ ਲਾਗੇ ਦਰਿਆ ਬਿਆਸ ਦੇ ਏਰੀਏ ਵਿੱਚ ਡੀਐਸਪੀ ਰਾਜਬੀਰ ਸਿੰਘ, ਇੰਸਪੈਕਟਰ ਸੁਮਨਪ੍ਰੀਤ ਕੌਰ, ਮੁੱਖ ਅਫਸਰ ਥਾਣਾ ਭੈਣੀ ਮੀਆਂ ਖਾਂ ਦੀ ਅਗਵਾਈ ਹੇਠ ਪੁਲਿਸ ਜਵਾਨਾਂ ਵੱਲੋਂ ਐਕਸਾਈਜ਼ ਵਿਭਾਗ ਦੇ ਨਾਲ ਮਿਲ ਕੇ ਸਾਂਝੀ ਰੇਡ ਦੌਰਾਨ ਨਜਾਇਜ਼ ਸ਼ਰਾਬ ਅਤੇ ਲਾਹਨ ਦੇ ਵੱਡੇ ਜ਼ਖੀਰੇ ਬਰਾਮਦ ਕੀਤੇ ਹਨ। ਗੱਲਬਾਤ ਦੌਰਾਨ ਐਸਐਸਪੀ ਗੁਰਦਾਸਪੁਰ ਨੇ ਕਿਹਾ ਕਿ ਚੋਣਾਂ ਦੌਰਾਨ ਕਿਸੇ ਵੀ ਵਿਅਕਤੀ ਨੂੰ ਕਾਨੂੰਨ ਦੀ ਉਲੰਘਣਾ ਨਹੀਂ ਕਰਨ ਦਿੱਤੀ ਜਾਏਗੀ। ਗੱਲਬਾਤ ਦੌਰਾਨ ਉਹਨਾਂ ਇਹ ਵੀ ਕਿਹਾ ਕਿ ਨਸ਼ਾ ਵੇਚਣ ਵਾਲੇ ਕਿਸੇ ਵੀ ਤਸਕਰ ਨੂੰ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਬਖਸ਼ਿਆ ਨਹੀਂ ਜਾਵੇਗਾ।
ਇਹ ਗੁਰਦਾਸਪੁਰ ਜ਼ਿਲ੍ਹੇ ਵਿੱਚ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਸਖਤ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਤੇ ਸਾਡੇ ਮਾਨਯੋਗ ਡੀਜੀਪੀ ਪੰਜਾਬ ਤੇ ਐਸਐਸਪੀ ਸਾਹਿਬ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜਾ ਵਾ ਕੱਲ ਮਿਤੀ ਤੇਈ ਤਿੰਨ ਚੌਵੀ ਤੇ ਅੱਜ ਚੌਵੀ ਤਿੰਨ ਚੌਵੀ ਨੂੰ ਦੋ ਦਿਨ ਜਿਹੜਾ ਵਾ ਐਕਸਾਈਜ਼ ਦੇ ਸਬੰਧ ਦੇ ਵਿੱਚ ਜਿਹੜੇ ਆ ਵੱਡੇ ਪੱਧਰ ਦੇ ਉੱਤੇ ਐਕਸਾਈਜ਼ ਮਹਿਕਮੇ ਦੇ ਨੂੰ ਨਾਲ ਲੈ ਕੇ ਜਿਹੜੇ ਆ ਰੇਡ ਕੀਤੇ ਗਏ ਆ। ਕੱਲ ਮਿਤੀ ਤੇਈ ਤਿੰਨ ਚੌਵੀ ਨੂੰ ਜਿਹੜਾ ਭੈਣੀ ਥਾਣਾ ਭੈਣੀ ਮੀਆਂ ਖਾਂ ਦੇ ਜਿਹੜਾ ਮੌਜਪੁਰ ਇਲਾਕਾ ਬਿ- ਅਹ ਬਿਆਸ ਦਰਿਆ ਦੇ ਕੰਢੇ ਦੇ ਉੱਤੇ ਜਿਹੜਾ ਵਾ ਰੇਡ ਕੀਤਾ ਗਿਆ ਤੇ ਉੱਥੇ ਸਾਨੂੰ ਜਿਹੜੀ ਆ ਉਹ ਭਾਰੀ ਜਿਹੜੀ ਆ ਇਹਦੇ ਸਬੰਧ ਦੇ ਵਿੱਚ ਸਫਲਤਾ ਮਿਲੀ ਆ, ਜਿਹਦੇ ਸਬੰਧ ਦੇ ਵਿੱਚ ਜਿਹੜਾ ਕੱਲ ਐਫ ਆਈ ਆਰ ਨੰਬਰ ਅਠਾਰਾਂ ਮਿਤੀ ਤੇਈ ਤਿੰਨ ਚੌਵੀ ਅੰਡਰ ਸੈਕਸ਼ਨ ਇਕਾਹਠ ਚੌਦਾਂ ਥਾਣਾ ਭੈਣੀ ਮੀਆਂ ਖਾਂ ਦਰਜ ਕੀਤਾ ਗਿਆ, ਜਿਹਦੇ ਵਿੱਚ ਜਿਹੜੀ ਆ ਤਿੰਨ ਲੱਖ ਸਤਵੰਜਾ ਹਜ਼ਾਰ ਤਿੰਨ ਲੱਖ ਪੰਜ ਹਜ਼ਾਰ ਸੱਤ ਸੌ ਨੱਬੇ ਲੀਟਰ ਜਿਹੜੀ ਆ ਨਜਾਇਜ਼ ਸ਼ਰਾਬ ਮਿਲੀ ਸੀ। ਇਹਦੇ ਸਬੰਧ ਦੇ ਵਿੱਚ ਹੀ ਇੱਕ ਹੋਰ ਐਫ ਆਈ ਆਰ ਨੰਬਰ ਉੱਨੀ ਮਿਤੀ ਤੇਈ ਤਿੰਨ ਚੌਵੀ ਜੁਰਮ ਇਕਾਹਠ ਚੌਦਾਂ ਐਕਸਾਈਜ਼ ਐਕਟ ਥਾਣਾ ਭੈਣੀ ਮੀਆਂ ਖਾਂ ਦਰਜ ਕੀਤਾ ਗਿਆ, ਜਿਹਦੇ ਵਿੱਚ ਸਾਨੂੰ ਦੋ ਹਜ਼ਾਰ ਕਿਲੋ ਜਿਹੜੀ ਆ ਨਜਾਇਜ਼ ਜਿਹੜੀ ਲਾਹਣ ਜਿਹੜੀ ਤਰਪਾਲਾਂ ਦੇ ਵਿੱਚ ਪਾਈ ਹੋਈ ਸੀਗੀ, ਉਹ ਬਰਾਮਦ ਹੋਈ ਆ। ਇਸੇ ਮੱਦੇਨਜ਼ਰ ਹੀ ਇੱਕ ਹੋਰ ਮੁਕੱਦਮਾ ਨੰਬਰ ਵੀਹ ਥਾਣਾ ਭੈਣੀ ਮੀਆਂ ਖਾਂ ਅ, ਦਰਜ ਜਿਹੜਾ ਕੀਤਾ ਗਿਆ, ਜਿਹਦੇ ਵਿੱਚ ਜਿਹੜੀ ਚੌਵੀ ਸੌ ਕਿਲੋ ਲਾਹਣ ਜਿਹੜੀ ਆ ਜਿਹੜੀ ਤਰਪਾਲਾਂ ਦੇ ਵਿੱਚ ਪਾਈ ਹੋਈ ਸੀਗੀ, ਉਹ ਜਿਹੜੀ ਆ ਬਰਾਮਦ ਕੀਤੀ ਗਈ ਆ। ਇਸ ਤੋਂ ਇਲਾਵਾ ਅੱਜ ਚੌਵੀ ਤਿੰਨ ਚੌਵੀ ਨੂੰ ਫਿਰ ਜਿਹੜਾ ਵਾ ਸਾਰੇ ਜ਼ਿਲ੍ਹੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਸਾਰੇ ਐਸਐਚਓ, ਸਾਰੇ ਡੀਐਸਪੀ ਸਾਹਿਬਾਨ ਨੇ ਆਪਰੇਸ਼ਨ ਚਲਾ ਕੇ ਵੱਡੇ ਪੱਧਰ ਦੇ ਉੱਤੇ ਜਿਹੜੇ ਆ ਸਾਰੇ ਜ਼ਿਲ੍ਹੇ ਦੇ ਵਿੱਚ ਰੇਡ ਕੀਤਾ ਗਿਆ ਵਾ, ਜਿਹਦੇ ਸਬੰਧ ਦੇ ਵਿੱਚ ਜਿਹੜਾ ਵਾ ਸਦਰ ਥਾਣੇ ਦੇ ਵਿੱਚ ਦੋ ਮੁਕੱਦਮੇ ਦਰਜ ਕੀਤੇ ਗਏ ਆ, ਜਿਹਦੇ ਵਿੱਚ ਚੌਦਾਂ ਹਜ਼ਾਰ ਦੋ ਸੌ ਪੰਜਾਹ ਐਮਐਲ ਸ਼ਰਾਬ ਨਜਾਇਜ਼ ਮਿਲੀ ਆ। ਥਾਣਾ ਤਿੱਬੜ ਦੇ ਵਿੱਚ ਜਿਹੜਾ ਇੱਕ ਮੁਕੱਦਮਾ ਦਰਜ ਕੀਤਾ ਗਿਆ, ਜਿਹਦੇ ਵਿੱਚ ਸਤਾਹਠ ਸੌ ਪੰਜਾਹ ਐਮਐਲ ਸ਼ਰਾਬ ਮਿਲੀ ਆ। ਇਸੇ ਤਰ੍ਹਾਂ ਹੀ ਧਾਰੀਵਾਲ ਦੇ ਵਿੱਚ ਜਿਹੜਾ ਵਾ ਇੱਕ ਮੁਕੱਦਮਾ ਸਵੇਰੇ ਦਰਜ ਕੀਤਾ ਗਿਆ, ਜਿਹਦੇ ਵਿੱਚ ਸਤਾਹਠ ਸੌ ਪੰਜਾਹ ਐਮਐਲ ਸ਼ਰਾਬ ਮਿਲੀ ਆ, ਨਜਾਇਜ਼ ਸ਼ਰਾਬ ਮਿਲੀ ਆ। ਅਤੇ ਕਾਹਨੂੰਵਾਨ ਥਾਣੇ ਦੇ ਵਿੱਚ ਵੀ ਇੱਕ ਮੁਕੱਦਮਾ ਦਰਜ ਕੀਤਾ ਗਿਆ, ਜਿਹਦੇ ਵਿੱਚ ਪਚੱਤਰ ਸੌ ਐਮਐਲ ਸ਼ਰਾਬ ਮਿਲੀ ਆ। ਤੇ ਸਬ ਡਿਵੀਜ਼ਨ ਦੀਨਾ ਨਗਰ ਦੇ ਵਿੱਚ ਜਿਹੜਾ ਪੁਰਾਣਾ ਸ਼ਾਲਾ ਦੇ ਵਿੱਚ ਜਿਹੜਾ ਇੱਕ ਮੁਕੱਦਮਾ ਦਰਜ ਕੀਤਾ ਗਿਆ, ਜਿਸ 'ਚ ਪਚੱਤਰ ਸੌ ਐਮਐਲ ਸ਼ਰਾਬ। ਥਾਣਾ ਬਹਿਰਾਮਪੁਰ ਦੇ ਵਿੱਚ ਵੀ ਇੱਕ ਮੁਕੱਦਮਾ ਦਰਜ ਕੀਤਾ ਗਿਆ, ਜਿਹਦੇ ਵਿੱਚ ਸਤਾਹਠ ਸੌ ਪੰਜਾਹ ਐਮਐਲ ਨਜਾਇਜ਼ ਸ਼ਰਾਬ ਮਿਲੀ ਆ ਅਤੇ ਥਾਣਾ ਦਰਾਂਗਲਾ ਦੇ ਵਿੱਚ ਵੀ ਜਿਹੜਾ ਵਾ ਰੇਡ ਕੀਤਾ ਗਿਆ ਤੇ ਬਹਿਰਾਮਪੁਰ ਦੇ ਵਿੱਚ ਵੀ ਰੇਡ ਕੀਤਾ ਗਿਆ, ਜਿੱਥੇ ਇੱਕ ਮੁਕੱਦਮਾ ਦਰਜ ਕੀਤਾ ਗਿਆ, ਜਿਹਦੇ ਵਿੱਚ ਸਾਨੂੰ ਪਚੱਤਰ ਸੌ ਐਮਐਲ ਜਿਹੜੀ ਆ ਉਹ ਸ਼ਰਾਬ ਮਿਲੀ ਆ। ਤੇ ਥਾਣਾ ਜਿਹੜਾ ਘੁੰਮਣ ਕਲਾਂ ਦੇ ਵਿੱਚ ਵੀ ਇੱਕ ਮੁਕੱਦਮਾ ਦਰਜ ਕੀਤਾ ਗਿਆ, ਜਿਹਦੇ ਵਿੱਚ ਬਵੰਜਾ ਸੌ ਪੰਜਾਹ ਐਮਐਲ ਜਿਹੜੀ ਆ ਸ਼ਰਾਬ ਨਜਾਇਜ਼ ਜਿਹੜੀ ਬਰਾਮਦ ਹੋਈ ਆ। ਇਸ ਤਰ੍ਹਾਂ ਕੁੱਲ ਜਿਹੜੇ ਆ ਕੱਲ ਤੇਈ ਨੂੰ ਤੇ ਚੌਵੀ ਨੂੰ ਜਿਹੜੇ ਆ ਵੱਡੇ ਪੱਧਰ ਦੇ ਉੱਤੇ ਜਿਹੜਾ ਗੁਰਦਾਸਪੁਰ ਜ਼ਿਲ੍ਹੇ ਵੱਲੋਂ ਐਕਸਾਈਜ਼ ਰੇਡ ਕਰਕੇ ਜਿਹੜੀ ਆ ਵੱਡੇ ਪੱਧਰ ਦੇ ਉੱਤੇ ਜਿਹੜੀ ਬਰਾਮਦਗੀ ਕੀਤੀ ਗਈ ਆ, ਜਿਹਦੇ ਵਿੱਚ ਵੱਖ-ਵੱਖ ਥਾਣਿਆਂ ਦੇ ਵਿੱਚ ਜਿਹੜੇ ਆ ਬਾਰਾਂ ਜਿਹੜੇ ਟੋਟਲ ਮੁਕੱਦਮੇ ਦਰਜ ਹੋਏ ਆ ਤੇ ਬਾਰਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ, ਜਿਹਦੇ ਵਿੱਚ ਕੁੱਲ ਜਿਹੜੀ ਆ ਤਿੰਨ ਲੱਖ ਬਾਹਠ ਹਜ਼ਾਰ ਸੱਤ ਸੌ ਨੱਬੇ ਐਮਐਲ ਸ਼ਰਾਬ ਨਜਾਇਜ਼ ਬਰਾਮਦ ਹੋਈ ਆ ਅਤੇ ਕੁੱਲ ਜਿਹੜੀ ਚੁਤਾਲੀ ਸੌ ਕਿਲੋ ਜਿਹੜੀ ਲਾਹਣ ਆ ਉਹ ਜਿਹੜੀ ਬਰਾਮਦ ਕੀਤੀ ਗਈ ਆ। ਤੇ ਇਹ ਜਿਹੜੀ ਇੱਕ ਗੁਰਦਾਸਪੁਰ ਜ਼ਿਲ੍ਹੇ ਦੀ ਜਿਹੜੀ ਆ ਬਹੁਤ ਵੱਡੀ ਸਫਲਤਾ ਵਾ ਅਤੇ ਅੱਗੇ ਤੋਂ ਵੀ ਜਿਹੜੇ ਆ ਇਹ ਜਿਹੜੇ ਸ਼ਰਾਬ ਕੱਢਣ ਵਾਲੇ ਤੇ ਵੇਚਣ ਵਾਲੇ ਆ, ਉਹਨਾਂ ਤੇ ਨਕੇਲ ਕੱਸਦੇ ਹੋਏ ਵੱਧ ਤੋਂ ਵੱਧ ਜਿਹੜੇ ਆ ਐਕਸਾਈਜ਼ ਦੇ ਰੇਡ ਕੀਤੇ ਜਾਣਗੇ ਅਤੇ ਵੱਧ ਤੋਂ ਵੱਧ ਜ਼ਿਲ੍ਹੇ ਦੇ ਵਿੱਚ ਬਰਾਮਦਗੀ ਕੀਤੀ ਜਾਵੇਗੀ।
ਸਰ, ਜਿਹੜੇ ਆਰੋਪੀ ਫੜੇ ਗਏ ਨੇ, ਇਹ ਪਹਿਲਾਂ ਵੀ ਇਸ ਕਾਰੋਬਾਰ ਦੇ ਨਾਲ ਅਟੈਚ ਹੈਗੇ ਜਾਂ ਬਿਲਕੁਲ ਨਵੇਂ ਨੇ ਨੇ?
ਹਾਂਜੀ, ਇਹਦੇ ਸਬੰਧ ਦੇ ਵਿੱਚ ਜਿਹੜੀ ਆ ਇਨਵੈਸਟੀਗੇਸ਼ਨ ਚੱਲ ਰਹੀ ਆ। ਇਹ ਵਿੱਚੋਂ ਇਹ ਜਿਹੜੇ ਕਾਫੀ ਆ ਜਿਹੜੇ ਪਹਿਲਾਂ ਵੀ ਜਿਨ੍ਹਾਂ ਦੇ ਖਿਲਾਫ ਜਿਹੜੇ ਆ ਇਹ ਮੁਕੱਦਮੇ ਦਰਜ ਆ ਤੇ ਪਹਿਲਾਂ ਵੀ ਇਹ ਸ਼ਰਾਬ ਕੱਢਣ ਦੇ ਆਦੀ ਨੇ।
ਸਰ, ਕਿੰਨੇ ਦੋਸ਼ੀ ਫੜੇ ਗਏ ਨੇ?
ਟੋਟਲ ਜਿਹੜੇ ਆ ਬਾਰਾਂ ਦੋਸ਼ੀ ਜਿਹੜੇ ਆ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਦੋਵਾਂ ਦਿਨਾਂ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਆ ਤੇ ਵੱਡੀ ਪੱਧਰ ਦੇ ਉੱਤੇ ਜਿਹੜੀ ਆ ਇਹ ਲਾਹਣ ਤੇ ਸ਼ਰਾਬ ਦੀ ਬਰਾਮਦਗੀ ਕੀਤੀ ਗਈ ਹੈ।
ਇਹ ਕਿਹੜੇ ਪਿੰਡਾਂ ਪਿੰਡਾਂ ਨਾਲ ਸੰਬੰਧਿਤ ਹੈ ਜਿਹੜੇ ਫੜੇ ਗਏ?
ਇਹ ਜ਼ਿਆਦਾ ਜਿਹੜੇ ਆ ਮੌਚਪੁਰ ਪਿੰਡ ਆ, ਇੱਧਰ ਅ, ਭੈਣੀ ਮੀਆਂ ਖਾਂ ਦਾ ਭੱਟੀਆਂ ਪਿੰਡ ਆ, ਧਾਰੀਵਾਲ ਦੇ ਵਿੱਚ ਸੋਹਲ ਪਿੰਡ ਆ ਤੇ ਜਿਹੜਾ ਬਹਿਰਾਮਪੁਰ ਇੱਕ, ਅ, ਕਸਬਾ ਵਾ, ਦੀਨਾ ਨਗਰ ਜਿਹੜਾ ਵਾ ਉਹਦੇ ਵਿੱਚ ਡੀਡਾ ਪਿੰਡ ਆ, ਇੱਥੇ ਜਿਹੜੇ ਆ ਰੇਡ ਕੀਤੇ ਗਏ।